ਮੈਂ Baba Jawant Singh Memorial Dashmesh Convent Senior Secondary School Thatta ਦੇ ਯੂਟਿਊਬ ਚੈਨਲ ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲਕਦਮੀ ਹੈ। ਅੱਜ ਮੈਂ ਤੁਹਾਨੂੰ ਨੀਲਸ ਬੋਹਰ ਬਾਰੇ ਦੱਸਣ ਜਾ ਰਹੀ ਹਾਂ। ਨੀਲਸ ਹੈਨਰਿਕ ਡੇਵਿਡ ਬੋਹਰ ਦਾ ਜਨਮ ਸੱਤ ਅਕਤੂਬਰ ਅਠਾਰਾਂ ਸੌ ਪਚਾਸੀ ਨੂੰ ਕੋਪਨਹੇਗਨ ਵਿੱਚ ਕੋਪਨਹੇਗਨ ਯੂਨੀਵਰਸਿਟੀ ਵਿੱਚ ਫਿਜ਼ੀਓਲੋਜੀ ਦੇ ਪ੍ਰੋਫੈਸਰ ਕ੍ਰਿਸਚਨ ਬੋਹਰ ਦੇ ਪੁੱਤਰ ਅਤੇ ਉਸਦੀ ਪਤਨੀ ਈਲਨ ਨੀ ਐਡਰ ਦੇ ਘਰ ਹੋਇਆ ਸੀ। ਨੀਲਸ ਆਪਣੇ ਛੋਟੇ ਭਰਾ ਹੈਰਲਡ ਦੇ ਨਾਲ ਇੱਕ ਅਜਿਹੇ ਮਾਹੌਲ ਵਿੱਚ ਵੱਡਾ ਹੋਇਆ ਜੋ ਉਸਦੀ ਪ੍ਰਤਿਭਾ ਦੇ ਵਿਕਾਸ ਲਈ ਸਭ ਤੋਂ ਅਨੁਕੂਲ ਸੀ। ਉਸਦੇ ਪਿਤਾ ਇੱਕ ਉੱਘੇ ਸਰੀਰ ਵਿਗਿਆਨੀ ਸਨ ਅਤੇ ਸਕੂਲ ਵਿੱਚ ਹੀ ਭੌਤਿਕ ਵਿਗਿਆਨ ਵਿੱਚ ਉਸਦੀ ਦਿਲਚਸਪੀ ਜਗਾਉਣ ਲਈ ਵੱਡੇ ਪੱਧਰ 'ਤੇ ਜ਼ਿੰਮੇਵਾਰ ਸਨ। ਉਸਦੀ ਮਾਂ ਸਿੱਖਿਆ ਦੇ ਖੇਤਰ ਵਿੱਚ ਪ੍ਰਸਿੱਧ ਪਰਿਵਾਰ ਤੋਂ ਆਈ ਸੀ। ਉੱਨੀ ਸੌ ਤਿੰਨ ਵਿੱਚ ਹੇਮਲੋਗ ਗ੍ਰਾਮਰ ਸਕੂਲ ਵਿੱਚ ਮੈਟ੍ਰਿਕ ਕਰਨ ਤੋਂ ਬਾਅਦ ਉਹ ਕੋਪਨਹੇਗਨ ਯੂਨੀਵਰਸਿਟੀ ਵਿੱਚ ਦਾਖਲ ਹੋਇਆ, ਜਿੱਥੇ ਉਹ ਇੱਕ ਡੂੰਘੇ ਅਸਲੀ ਅਤੇ ਉੱਚ ਪੱਧਰੀ ਭੌਤਿਕ ਵਿਗਿਆਨੀ ਪ੍ਰੋਫੈਸਰ ਸੀ ਕ੍ਰਿਸਚਨ ਦੀ ਅਗਵਾਈ ਵਿੱਚ ਆਇਆ ਅਤੇ ਉੱਨੀ ਸੌ ਨੌ ਵਿੱਚ ਭੌਤਿਕ ਵਿਗਿਆਨ ਵਿੱਚ ਆਪਣੀ ਮਾਸਟਰ ਡਿਗਰੀ ਅਤੇ ਉੱਨੀ ਸੌ ਗਿਆਰਾਂ ਵਿੱਚ ਡਾਕਟਰ ਦੀ ਡਿਗਰੀ ਲਈ। ਇੱਕ ਵਿਦਿਆਰਥੀ ਹੁੰਦਿਆਂ ਹੀ ਕੋਪਨਹੇਗਨ ਵਿੱਚ ਅਕੈਡਮੀ ਆਫ ਸਾਇੰਸ ਦੁਆਰਾ ਇੱਕ ਖਾਸ ਵਿਗਿਆਨਿਕ ਸਮੱਸਿਆ ਦੇ ਹੱਲ ਲਈ ਦਿੱਤੇ ਗਏ ਜਾਣ ਵਾਲੇ ਇਨਾਮ ਦੀ ਘੋਸ਼ਣਾ ਨੇ ਉਸ ਨੂੰ ਤਰਲ ਜੈੱਟਾਂ ਦੁਆਰਾ ਸਤਹ 'ਤੇ ਤਣਾਅ ਦੀ ਇੱਕ ਪ੍ਰਯੋਗਾਤਮਕ ਅਤੇ ਸਿਧਾਂਤਕ ਜਾਂਚ ਕਰਨ ਲਈ ਕਾਰਨ ਬਣਿਆ। ਇਹ ਕੰਮ ਜੋ ਉਸਨੇ ਆਪਣੇ ਪਿਤਾ ਦੀ ਪ੍ਰਯੋਗਸ਼ਾਲਾ ਵਿੱਚ ਕੀਤਾ ਅਤੇ ਜਿਸ ਲਈ ਉਸਨੂੰ ਇਨਾਮ ਦੀ ਪੇਸ਼ਕਸ਼ ਕੀਤੀ ਗਈ ਸੀ, ਉੱਨੀ ਸੌ ਅੱਠ ਦੇ Transactions of the Royal Society ਵਿੱਚ ਪ੍ਰਕਾਸ਼ਿਤ ਹੋਇਆ ਸੀ। ਬੋਹਰ ਦੇ ਬਾਅਦ ਦੇ ਅਧਿਆਪਨ, ਹਾਲਾਂਕਿ ਚਰਿੱਤਰ ਵਿੱਚ ਵੱਧ ਤੋਂ ਵੱਧ ਸਿਧਾਂਤਕ ਹੁੰਦੇ ਗਏ। ਉਸਦੇ ਡਾਕਟਰ ਦਾ ਵਿਵਾਦ ਇਲੈਕਟ੍ਰਾਨ ਥਿਊਰੀ ਦੀ ਸਹਾਇਤਾ ਨਾਲ ਧਾਤਾਂ ਦੀ ਵਿਸ਼ੇਸ਼ਤਾਵਾਂ ਦੀ ਵਿਆਖਿਆ ਦੇ ਕੰਮ ਦਾ ਇੱਕ ਸ਼ੁੱਧ ਸਿਧਾਂਤਕ ਹਿੱਸਾ ਹੈ, ਜੋ ਅੱਜ ਤੱਕ ਇੱਕ ਕਲਾਸੀਕਲ ਹੈ। ਵਿਸ਼ਾ ਇਹ ਇਸ ਕੰਮ ਵਿੱਚ ਸੀ ਕਿ ਬੋਹਰ ਨੂੰ ਪਹਿਲੀ ਵਾਰ ਪਲੈਂਕ ਦੀ ਰੇਡੀਏਸ਼ਨ ਦੀ ਕੁਆਂਟਮ ਥਿਊਰੀ ਦੇ ਪ੍ਰਭਾਵਾਂ ਦਾ ਸਾਹਮਣਾ ਕਰਨਾ ਪਿਆ। ਉੱਨੀ ਸੌ ਗਿਆਰਾਂ ਵਿੱਚ ਪਤਝੜ ਅਤੇ ਉਸ ਨੇ ਕੈਂਬਰਿਜ ਵਿੱਚ ਠਹਿਰਿਆ, ਜਿੱਥੇ ਉਸਨੇ ਸਰ ਜੇ ਜੇ ਥਾਮਸਨ ਦੇ ਮਾਰਗਦਰਸ਼ਨ ਵਿੱਚ ਕੈਵੈਂਡਿਸ਼ ਪ੍ਰਯੋਗਸ਼ਾਲਾ ਵਿੱਚ ਚੱਲ ਰਹੇ ਪ੍ਰਯੋਗਾਤਮਕ ਕੰਮ ਦੀ ਪਾਲਣਾ ਕਰਕੇ ਲਾਭ ਪ੍ਰਾਪਤ ਕੀਤਾ। ਉਸੇ ਸਮੇਂ, ਜਦੋਂ ਉਸਨੇ ਆਪਣਾ ਸਿਧਾਂਤਕ ਅਧਿਆਪਨ ਕੀਤਾ, ਉੱਨੀ ਸੌ ਬਾਰਾਂ ਦੀ ਬਸੰਤ ਵਿੱਚ ਉਹ ਮੈਨਚੈਸਟਰ ਵਿੱਚ ਪ੍ਰੋਫੈਸਰ ਰਦਰਫੋਰਡ ਦੀ ਪ੍ਰਯੋਗਸ਼ਾਲਾ ਵਿੱਚ ਕੰਮ ਰਿਹਾ ਕਰ ਰਿਹਾ ਸੀ, ਜਿੱਥੇ ਸਿਰਫ ਉਹਨਾਂ ਸਾਲਾਂ ਵਿੱਚ ਹੀ ਰੇਡੀਓਐਕਟਿਵ ਵਰਤਾਰੇ ਬਾਰੇ ਉਸ ਖੋਜਕਰਤਾ ਦੀ ਬੁਨਿਆਦੀ ਪੁੱਛਗਿੱਛ ਦੇ ਨਤੀਜੇ ਵਜੋਂ ਇੰਨੀ ਤੀਬਰ ਵਿਗਿਆਨਿਕ ਜੀਵਨ ਅਤੇ ਗਤੀਵਿਧੀ ਪ੍ਰਬਲ ਹੋਈ, ਉੱਥੇ ਅਲਫਾ ਕਿਰਨਾਂ ਦੇ ਜਜ਼ਬੇ ਜਜ਼ਬ ਕਾਰਨ 'ਤੇ ਇੱਕ ਸਿਧਾਂਤਕ ਕੰਮ ਕਰਨ ਤੋਂ ਬਾਅਦ, ਜੋ ਕਿ ਫਿਲਸਫੀਕਲ ਮੈਗਜ਼ੀਨ ਉੱਨੀ ਸੌ ਤੇਰਾਂ ਵਿੱਚ ਪ੍ਰਕਾਸ਼ਿਤ ਹੋਇਆ, ਉਸ ਨੇ ਰਦਰਫੋਰਡ ਦੁਆਰਾ ਪਰਮਾਣੂ ਨਿਊਕਲੀਅਸ ਦੀ ਖੋਜ ਦੇ ਆਧਾਰ 'ਤੇ ਪਰਮਾਣੂਆਂ ਦੀ ਬਣਤਰ ਦਾ ਅਧਿਐਨ ਕੀਤਾ। ਪਲੈਂਕ ਦੁਆਰਾ ਸਥਾਪਿਤ ਕੀਤੇ ਗਏ ਕੁਆਂਟਮ ਥਿਊਰੀ ਤੋਂ ਉਧਾਰ ਲਏ ਗਏ ਸੰਕਲਪਾਂ ਨੂੰ ਪੇਸ਼ ਕਰਕੇ, ਜੋ ਹੌਲੀ-ਹੌਲੀ ਸਿਧਾਂਤਕ ਭੌਤਿਕ ਵਿਗਿਆਨ ਦੇ ਵਿਗਿਆਨ ਵਿੱਚ ਇੱਕ ਪ੍ਰਮੁੱਖ ਸਥਾਨ 'ਤੇ ਕਾਬਜ਼ ਹੋ ਗਿਆ, ਉਹ ਪਰਮਾਣੂ ਬਣਤਰ ਦੀ ਇੱਕ ਤਸਵੀਰ ਬਣਾਉਣ ਅਤੇ ਪੇਸ਼ ਕਰਨ ਵਿੱਚ ਸਫਲ ਹੋਇਆ, ਜੋ ਬਾਅਦ ਵਿੱਚ ਸੁਧਾਰਾਂ ਨਾਲ ਅਜੇ ਤੱਕ ਤੱਤ ਦੇ ਭੌਤਿਕ ਅਤੇ ਰਸਾਇਣਕ ਗੁਣਾਂ ਦੀ ਵਿਆਖਿਆ ਦੇ ਤੌਰ 'ਤੇ ਕੰਮ ਕਰਦਾ ਹੈ। ਉੱਨੀ ਸੌ ਤੇਰਾਂ ਤੋਂ ਉੱਨੀ ਸੌ ਚੌਦਾਂ ਵਿੱਚ ਬੋਹਰ ਨੇ ਕੋਪਨਹੇਗਨ ਯੂਨੀਵਰਸਿਟੀ ਵਿੱਚ ਭੌਤਿਕ ਵਿਗਿਆਨ ਵਿੱਚ ਲੈਕਚਰਰਸ਼ਿਪ ਰੱਖੀ ਅਤੇ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਸੋਲਾਂ ਵਿੱਚ ਮਾਨਚੈਸਟਰ ਦੀ ਵਿਕਟੋਰੀਆ ਯੂਨੀਵਰਸਿਟੀ ਵਿੱਚ ਇਸੇ ਤਰ੍ਹਾਂ ਦੀ ਨਿਯੁਕਤੀ ਕੀਤੀ। ਉੱਨੀ ਸੌ ਸੋਲਾਂ ਵਿੱਚ ਉਸ ਨੂੰ ਕੋਪਨਹੇਗਨ ਯੂਨੀਵਰਸਿਟੀ ਵਿੱਚ ਸਿਧਾਂਤਕ ਭੌਤਿਕ ਵਿਗਿਆਨ ਦਾ ਪ੍ਰੋਫੈਸਰ ਨਿਯੁਕਤ ਕੀਤਾ ਗਿਆ ਅਤੇ ਉੱਨੀ ਸੌ ਵੀਹ ਤੋਂ ਉਹ ਇਸ ਯੂਨੀਵਰਸਿਟੀ ਵਿੱਚ ਉਸ ਦੇ ਲਈ ਸਥਾਪਿਤ ਸਿਧਾਂਤਕ ਭੌਤਿਕ ਵਿਗਿਆਨ ਸੰਸਥਾ ਦੇ ਮੁਖੀ ਸਨ। ਪਰਮਾਣੂਆਂ ਦੀ ਬਣਤਰ 'ਤੇ ਉਸ ਦੇ ਕੰਮ ਦੀ ਮਾਨਤਾ ਉੱਨੀ ਸੌ ਬਾਈ ਲਈ ਨੋਬਲ ਪੁਰਸਕਾਰ ਦੇ ਨਾਲ ਆਈ ਸੀ। ਉੱਨੀ ਸੌ ਤੀਹ ਤੋਂ ਉਸ ਦੇ ਸੰਸਾਧਨ ਵਿੱਚ ਬੋਹਰ ਦੀਆਂ ਗਤੀਵਿਧੀਆਂ ਪਰਮਾਣੂ ਨਿਊਕਲੀਅਸ ਦੇ ਸੰਵਿਧਾਨ ਅਤੇ ਉਹਨਾਂ ਦੇ ਪਰਿਵਰਤਨ ਅਤੇ ਵਿਘਨ ਬਾਰੇ ਖੋਜ ਕਰਨ ਲਈ ਵੱਧ ਤੋਂ ਵੱਧ ਨਿਰਦੇਸ਼ਿਤ ਸਨ। ਉੱਨੀ ਸੌ ਛੱਤੀ ਵਿੱਚ ਉਸਨੇ ਇਸ਼ਾਰਾ ਕੀਤਾ ਕਿ ਪਰਮਾਣੂ ਪ੍ਰਤੀਕਿਰਿਆ ਵਿੱਚ ਪਰਸਪਰ ਕਿਰਿਆਵਾਂ ਹੋਣ ਵਾਲੇ ਖੇਤਰ ਦੀ ਛੋਟਤਾ ਅਤੇ ਨਾਲ ਹੀ ਇਹਨਾਂ ਪਰਸਪਰ ਕਿਰਿਆਵਾਂ ਦੀ ਤਾਕਤ ਪਰਮਾਣੂਆਂ ਦੀ ਕੀਤੀ। ਇੱਕ ਤਰਲ ਬੂੰਦ ਇਸ ਦ੍ਰਿਸ਼ਟੀਕੋਣ ਦੇ ਅਨੁਸਾਰ ਨਿਊਕਲੀਅਸ ਦੀ ਇੱਕ ਬਹੁਤ ਵਧੀਆ ਤਸਵੀਰ ਦੇਵੇਗੀ। ਇਸ ਅਖੌਤੀ ਤਰਲ ਬੂੰਦ ਸਿਧਾਂਤ ਨੇ ਪਰਮਾਣੂ ਵਿਖੰਡਨ ਦੀ ਵਿਧੀ ਨੂੰ ਸਮਝਾਉਣ ਦੀ ਇਜਾਜ਼ਤ ਦਿੱਤੀ, ਜਦੋਂ ਉੱਨੀ ਸੌ ਉਨਤਾਲੀ ਵਿੱਚ ਹੈਨੀ ਅਤੇ ਸਟੈਮੈਨ ਦੁਆਰਾ ਯੂਰੇਨੀਅਮ ਦੇ ਵੰਡਣ ਦੀ ਖੋਜ ਕੀਤੀ ਗਈ ਸੀ ਅਤੇ ਇਸ ਖੇਤਰ ਵਿੱਚ ਮਹੱਤਵਪੂਰਨ ਸਿਧਾਂਤਕ ਅਧਿਐਨਾਂ ਦਾ ਆਧਾਰ ਬਣਾਇਆ ਗਿਆ ਸੀ। ਬੋਹਰ ਨੇ ਕੁਆਂਟਮ ਭੌਤਿਕ ਵਿਗਿਆਨ ਵਿੱਚ ਆਈਆਂ ਸਮੱਸਿਆਵਾਂ ਦੇ ਸਪੱਸ਼ਟੀਕਰਨ ਵਿੱਚ ਵੀ ਯੋਗਦਾਨ ਪਾਇਆ, ਖਾਸ ਕਰਕੇ ਪੂਰਵਕਤਾ ਦੀ ਧਾਰਨਾ ਨੂੰ ਵਿਕਸਿਤ ਕਰਦੇ ਹੋਏ। ਇਸ ਤਰ੍ਹਾਂ ਉਹ ਇਹ ਦਿਖਾ ਸਕਦਾ ਹੈ ਕਿ ਭੌਤਿਕ ਵਿਗਿਆਨ ਦੇ ਖੇਤਰ ਵਿੱਚ ਆਈਆਂ ਤਬਦੀਲੀਆਂ ਨੇ ਸਾਡੇ ਵਿਗਿਆਨਕ ਦ੍ਰਿਸ਼ਟੀਕੋਣ ਦੀਆਂ ਬੁਨਿਆਦੀ ਵਿਸ਼ੇਸ਼ਤਾਵਾਂ ਨੂੰ ਕਿੰਨਾ ਡੂੰਘਾ ਪ੍ਰਭਾਵਿਤ ਕੀਤਾ ਹੈ ਅਤੇ ਕਿਵੇਂ ਰਵੱਈਏ ਦੇ ਇਸ ਬਦਲਾਅ ਦੇ ਨਤੀਜੇ ਪਰਮਾਣੂ ਭੌਤਿਕ ਵਿਗਿਆਨ ਦੇ ਦਾਇਰੇ ਤੋਂ ਬਹੁਤ ਦੂਰ ਪਹੁੰਚਦੇ ਹਨ ਅਤੇ ਮਨੁੱਖੀ ਗਿਆਨ ਦੇ ਸਾਰੇ ਖੇਤਰਾਂ ਨੂੰ ਛੂੰਹਦੇ ਹਨ। ਇਹਨਾਂ ਵਿਚਾਰਾਂ ਦੀ ਚਰਚਾ ਉੱਨੀ ਸੌ ਤੇਤੀ ਤੋਂ ਉੱਨੀ ਸੌ ਬਾਹਠ ਦੇ ਸਾਲਾਂ ਦੌਰਾਨ ਲਿਖੇ ਗਏ ਕਈ ਲੇਖਾਂ ਵਿੱਚ ਕੀਤੀ ਗਈ ਹੈ। ਉਹ ਅੰਗਰੇਜ਼ੀ ਵਿੱਚ ਉਪਲਬਧ ਹਨ, ਕ੍ਰਮਵਾਰ ਉੱਨੀ ਸੌ ਅਠਵੰਜਾ ਅਤੇ ਉੱਨੀ ਸੌ ਤਰੇਹਠ ਵਿੱਚ। John Wiley and Sons, New York ਅਤੇ ਲੰਡਨ ਦੁਆਰਾ ਸੰਪਾਦਿਤ ਪਰਮਾਣੂ ਭੌਤਿਕ ਵਿਗਿਆਨ ਅਤੇ ਮਨੁੱਖੀ ਗਿਆਨ ਅਤੇ ਨਿਬੰਧ ਉੱਨੀ ਸੌ ਅਠਵੰਜਾ ਤੋਂ ਉੱਨੀ ਸੌ ਬਾਹਠ ਸਿਰਲੇਖ ਦੇ ਨਾਲ ਦੋ ਭਾਗਾਂ ਵਿੱਚ ਇਕੱਤਰ ਕੀਤੇ ਗਏ ਹਨ।
ਪ੍ਰੋਫੈਸਰ ਬੋਹਰ ਦੀਆਂ ਬਹੁਤ ਸਾਰੀਆਂ ਲਿਖਤਾਂ ਵਿੱਚੋਂ ਅੰਗਰੇਜ਼ੀ ਭਾਸ਼ਾ ਵਿੱਚ ਕਿਤਾਬਾਂ ਦੇ ਰੂਪ ਵਿੱਚ ਪ੍ਰਗਟ ਹੋਣ ਵਾਲੀਆਂ ਤਿੰਨ ਦਾ ਜ਼ਿਕਰ ਇੱਥੇ ਉਸ ਦੇ ਪ੍ਰਮੁੱਖ ਵਿਚਾਰਾਂ ਦੇ ਰੂਪ ਵਿੱਚ ਕੀਤਾ ਜਾ ਸਕਦਾ ਹੈ। The Theory of Spectra and Atomic Constitution, University Press, Cambridge, ed. ਉੱਨੀ ਸੌ ਚੌਵੀ। ਪਰਮਾਣੂ ਸਿਧਾਂਤ ਅਤੇ ਕੁਦਰਤ ਦਾ ਵਰਣਨ, ਯੂਨੀਵਰਸਿਟੀ ਪ੍ਰੈੱਸ, ਕੈਂਬਰਿਜ, ਉੱਨੀ ਸੌ ਚੌਂਤੀ, ਮੁੜ ਛਾਪਣ ਉੱਨੀ ਸੌ ਇਕਾਹਠ। ਗਿਆਨ ਦੀ ਏਕਤਾ, Doubleday and Company, New York, ਉੱਨੀ ਸੌ ਪਚਵੰਜਾ। ਦੂਜੇ ਵਿਸ਼ਵ ਯੁੱਧ ਵਿੱਚ ਡੈਨਮਾਰਕ ਉੱਤੇ ਨਾਜ਼ੀ ਕਬਜ਼ੇ ਦੌਰਾਨ ਬੋਹਰ ਸਵੀਡਨ ਭੱਜ ਗਿਆ ਅਤੇ ਯੁੱਧ ਦੇ ਆਖ਼ਰੀ ਦੋ ਸਾਲ ਇੰਗਲੈਂਡ ਅਤੇ ਅਮਰੀਕਾ ਵਿੱਚ ਬਿਤਾਏ, ਜਿੱਥੇ ਉਹ ਪਰਮਾਣੂ ਊਰਜਾ ਪ੍ਰੋਜੈਕਟ ਨਾਲ ਜੁੜ ਗਿਆ। ਆਪਣੇ ਬਾਅਦ ਦੇ ਸਾਲਾਂ ਵਿੱਚ ਉਸ ਨੇ ਆਪਣਾ ਕੰਮ ਪਰਮਾਣੂ ਭੌਤਿਕ ਵਿਗਿਆਨ ਦੀ ਸ਼ਾਂਤੀਪੂਰਨ ਵਰਤੋਂ ਅਤੇ ਪਰਮਾਣੂ ਹਥਿਆਰਾਂ ਦੇ ਵਿਕਾਸ ਤੋਂ ਪੈਦਾ ਹੋਣ ਵਾਲੀਆਂ ਰਾਜਨੀਤਿਕ ਸਮੱਸਿਆਵਾਂ ਲਈ ਸਮਰਪਿਤ ਕੀਤਾ। ਖ਼ਾਸ ਤੌਰ 'ਤੇ ਉਸ ਨੇ ਰਾਸ਼ਟਰਾਂ ਵਿਚਕਾਰ ਪੂਰੇ ਖੁੱਲ੍ਹੇਪਨ ਵੱਲ ਵਿਕਾਸ ਦੀ ਵਕਾਲਤ ਕੀਤੀ। ਉਸ ਦੇ ਵਿਚਾਰ ਵਿਸ਼ੇਸ਼ ਤੌਰ 'ਤੇ ਸੰਯੁਕਤ ਰਾਸ਼ਟਰ ਨੂੰ ਨੌਂ ਜੂਨ ਉੱਨੀ ਸੌ ਪੰਜਾਹ ਨੂੰ ਉਸ ਦੇ ਖੁੱਲ੍ਹੇ ਪੱਤਰ ਵਿੱਚ ਦਿੱਤੇ।